ਚਾਚੀ ਜੀ, ਜੇ ਇਦਾਂ ਕਰਦੀਆਂ ਵਾ ਨਾ ਤੇ ਸਗੋਂ ਟੋਰ ਨਾ ਰੱਖ, ਇਹਨਾਂ ਦੇ ਸਿਰ ਚੜ ਕੇ ਇੱਥੇ ਰੱਖ। ਤੇ ਤੂੰ ਨਾ ਇਦਾਂ ਕਰੀ, ਜੇ ਬਹੁਤੀਆਂ ਗੱਲਾਂ ਕਰਨਗੀਆਂ ਤੇ ਪ੍ਰਾਹੁਣੇ ਨੂੰ ਇੱਥੇ ਕੋਠੀ ਪਾ ਕੇ ਦਵੀਂ। ਇਹ ਜਿਹੜੀਆਂ ਵਿਗੜੀਆਂ ਵਾ ਨਾ, ਸਗੋਂ ਇਦਾਂ ਹੀ ਸੁਧਰਨੀਆਂ ਵਾ।
ਹੁਣ ਇਦਾਂ ਹੀ ਕਰਨਾ ਵਾ ਰਣਜੀਤ, ਜਿਹੜੀ ਸਿੰਮੀ ਆ ਨਾ, ਸਿੰਮੀ ਬੜੀ ਚਲਾਕ ਆ, ਇਹ ਦਲਜੀਤ ਨੂੰ ਭੜਕਾਉਂਦੀ ਆ। ਤੈਨੂੰ ਕੀ ਪਤਾ ਵਾ, ਮੇਰਾ ਇਰਾਦਾ ਇਹੋ ਹੀ ਹੁਣ ਬਣ ਡਿਆ ਵਾ ਵੀ ਇੱਥੇ ਨਾ ਸਿਰ ਚੜ ਕੇ ਕੋਠੀ ਪਾ ਕੇ ਦਵਾਂ, ਇੱਥੇ ਵਸਾਉਣਾ ਹੁਣ ਮੈਂ ਜਵਾਈ। ਇਹ ਗੱਲਾਂ ਬੜੀਆਂ ਕਰਦੀਆਂ ਨਾ, ਹੁਣ ਇਹਨਾਂ ਮੈਂ ਦੱਸਣਾ ਵਸਾ ਕੇ।
ਚੱਲ ਹੁਣ ਇਹ ਵੀ ਚੰਗੀ ਸੂਤਰ ਆਈ ਆ। ਇਹਨੇ ਮੈਨੂੰ ਬੜਾ ਅੱਗੇ ਅੱਗੇ ਕੀਤਾ ਸੀ ਨਾ, ਬੜੀ ਅੱਗੇ ਕਰਕੇ ਤੇ ਮੈਨੂੰ ਬੁਰੀ ਬਣਾਇਆ ਸੀ। ਹੁਣ ਇਹੀ ਸਭ ਕੁਝ ਕਰੇਗੀ, ਮੈਂ ਤਾਂ ਕੁਛ ਨਹੀਂ ਬੋਲਣਾ।
ਸਰੋਂ ਬੜੀ ਸੋਹਣੀ ਹੋਈ ਆ, ਮੇਰਾ ਇਰਾਦਾ ਵੀ ਸਾਗ ਬਣਾਈਏ ਸਵੇਰੇ।
ਚਾਚੀ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਰਨ ਦੇ ਇੱਥੇ?
ਕੁਛ ਨਹੀਂ ਕਰਨਾ ਕੀ ਆ, ਤੂੰ ਕਿੱਥੇ ਗਈ ਦੀ ਸੀ? ਲੱਭੀ ਨਹੀਂ ਮੈਨੂੰ। ਹੈਂ?
ਮੈਂ ਪੇਕੇ ਗਈ ਸੀ।
ਅੱਛਾ।
ਹਾਂ, ਛੁੱਟੀਆਂ ਪਈਆਂ ਨਿਆਣਿਆਂ ਨੂੰ ਤੇ ਮੈਂ ਚੱਲ ਚਾਰ ਦਿਨ ਰਹਿ ਆਉਂਦੀ ਆ।
ਚੱਲ ਵਧੀਆ ਕੀਤਾ ਵਾ।
ਹਾਂਜੀ।
ਹੋਰ ਸੁਣਾ ਤੂੰ, ਠੀਕ ਠਾਕ ਸਭ?
ਹਾਂ, ਠੀਕ ਠਾਕ ਆ, ਤੁਸੀਂ ਸੁਣਾਓ, ਸਿਹਤ ਠੀਕ ਆ?
ਹਾਂ ਠੀਕ ਵਾ, ਲੰਘੀ ਜਾਣ ਡਿਆ ਟਾਈਮ ਵੇਖ ਲਾ।
ਅੱਛਾ। ਚਲੋ ਚੰਗਾ ਹੀ ਆ।
ਹਾਂ।
ਮੈਂ ਸੁਣਿਆ ਸੰਦੀਪ ਦਾ ਪ੍ਰਾਹੁਣਾ ਆ ਗਿਆ ਵਾ।
ਆ ਗਿਆ ਵਾ।
ਅੱਛਾ, ਹੁਣ ਤੇ ਨੀ ਕੋਈ ਗੱਲਬਾਤ ਕਰਦੀ?
ਆਹੋ। ਬਥੇਰਾ ਕੁਛ ਕਰਦੀਆਂ ਰਣਜੀਤ, ਤੈਨੂੰ ਕੀ ਦੱਸਾਂ। ਦੋਵੇਂ ਨਾ ਟੁਕੂ ਟੁਕੂ ਗੱਲਾਂ ਕਰਦੀਆਂ ਰਹਿੰਦੀਆਂ ਨੇ ਬਹਿ ਕੇ ਅੰਦਰ। ਤੇ ਉਹ ਆਹੋ, ਤੇ ਉਹਦੇ ਨਾਲ ਕਰਦੀਆਂ ਜਿੱਦਾਂ ਵਾ ਕੁੜੀ ਨਾਲ ਵਿਚਾਰੀ ਨਾਲ, ਸੰਦੀਪ ਨਾਲ।
ਅੱਛਾ, ਅਜੇ ਵੀ ਨਹੀਂ ਹਟਦੀਆਂ? ਨਹੀਂ, ਉਹਦੇ ਨਾਲ ਜਿੱਦਾਂ ਕਾਹਦੀਆਂ ਇਹਦੀਆਂ?
ਕੀ ਪਤਾ ਵੀ ਇਹੋ ਰੋਟੀ ਪਾਣੀ ਬਣਾਵੇ। ਜੇ ਵੱਡੀ ਓ ਦਲਜੀਤ, ਉਹ ਮੇਰੇ ਨਾਲ ਤੁਰ ਪਈ ਪੇਕੇ, ਤੇ ਹੁਣ ਨਿੱਕੀ ਡਹਿ ਪਈ, ਨਿੱਕੀ ਵੀ ਚੱਲ ਗਈ।
ਅੱਛਾ। ਮੈਂ ਵਾਰੀ ਵਾਰੀ ਵੱਟਾ ਨਹੀਂ ਹੁਣ ਬੰਨਣਾ ਕਿ ਇੱਕ ਜਾਣੀ ਗਈ ਹੈ ਤੇ ਦੂਜੀ ਵੀ ਚੱਲੇ।
ਹਾਂ। ਤੇ ਸਾਰਾ ਕੰਮ ਹਾਂ, ਸਾਰਾ ਕੰਮ ਸੰਦੀਪ ਕਰਦੀ ਏ। ਇਹਨੂੰ ਮਾਸਾ ਨੀ ਸ਼ਰਮ ਆਉਂਦੀ ਇਹਨਾਂ ਨੂੰ ਵੀ ਪਰੋ ਫਿਰ ਪ੍ਰਾਹੁਣੇ ਰੋਟੀ ਕਿੰਨੇ ਖਵਾ ਲੈਣੀ ਆ?
ਤੇ ਸੰਦੀਪ ਵੀ ਬੈਠੀ ਰਹੇ ਰਮਾਨ ਨਾਲ। ਤਮਾਸ਼ਾ ਵਿਖਾਉਂਦੀਆਂ ਵਾ ਨਾ ਕਿ ਪ੍ਰਾਹੁਣਾ ਆਇਆ ਵਾ ਤੇ ਹੁਣ ਉਹਦੇ ਸਾਹਮਣੇ ਵੀ ਏਦਾਂ ਕਰੀਏ।
ਆਹੋ। ਹਾਂ। ਏਦਾਂ ਹੀ ਕਰਦੀਆਂ ਦੋਵੇਂ ਜਾਣੀਆਂ, ਜਦੋਂ ਜਿਹਦੀ ਕਰਨ ਡੀਆਂ ਕਿ ਇੱਕ ਦੂਜੀ ਨਾਲ ਵੀ ਉਹ ਕਰੇ ਤੇ ਉਹ ਕਰੇ।
ਤੇ ਸਮਝਾਇਆ ਕਰ ਨਾ ਕੁਛ ਤਾਂ ਉਹਨਾਂ ਨੂੰ।
ਬਥੇਰਾ ਸਮਝਾਉਣੀ ਆ, ਤੈਨੂੰ ਕੀ ਪਤਾ ਵਾ।
ਕਿਹਾ ਕਹਿ ਅਸੀਂ ਚਾਰ ਦਿਨ ਪ੍ਰਾਹੁਣੇ ਨੂੰ ਹੋਏ ਆ ਤੇ ਤੁਸੀਂ ਤਮਾਸ਼ੇ ਲਾਉਣ ਵੀ ਡੈ ਪਈਆਂ।
ਉਹ ਤੇ ਅੱਗੇ ਹੀ ਵੇਖਣ ਡਿਆ ਏ ਵੀ ਮੈਨੂੰ।
ਤੇ ਉਹਨੇ ਤੇ ਵਿਚਾਰੇ ਨੇ ਕਹਿਣਾ ਹੀ ਆ ਕਿ ਮੇਰੇ ਹੁੰਦਿਆਂ ਏਦਾਂ ਕਰਨ ਡੀਆਂ ਵਾਂ।
ਹਾਂ। ਹਾਂ, ਸੰਦੀਪ ਨੂੰ ਕਿਤੇ ਪੁੱਛਦਾ ਸੀ ਵੀ ਘੁੱਟੋ ਘੁੱਟੀ ਵੀ ਕੀ ਕਰਦੀਆਂ ਨੇ, ਕਿਉਂ ਘੁੱਟੀਆਂ ਘੁੱਟੀਆਂ ਰਹਿੰਦੀਆਂ ਦੋਵੇਂ ਜਾਣੀਆਂ।
ਅੱਛਾ। ਆਹੋ, ਉਹਨੇ ਤੇ ਕਹਿਣਾ ਹੀ ਆ।
ਹਾਂ, ਤੇ ਸੰਦੀਪ ਨੇ ਵਿਚਾਰੀ ਨੇ ਆਲੇ ਬਾਲੇ ਗੱਲ ਪਾਈ ਵੀ ਚੱਲ ਕੋਈ ਗੱਲ ਨਹੀਂ, ਉਦਾਂ ਹੀ ਆ। ਪਰ ਉਹ ਮੰਨਦੀਆਂ ਨੀ ਕਿਸੇ ਗੱਲ ਨੂੰ।
ਨਾ, ਉਹਨਾਂ ਨੇ ਕਿਉਂ ਮੰਨਣਾ ਵਾ?
ਹਾਂ।
ਉਹਨਾਂ ਨੂੰ ਦੱਸਣਾ ਨੀ ਲਾ ਕੇ ਤਮਾਸ਼ਾ ਸਗੋਂ ਹੀ।
ਮਾਸਾ ਨੀ ਮੈਂ ਆਖਣ ਡਈ ਆਉਂਦੀ ਮਾਸਾ ਵੀ ਪ੍ਰਾਹੁਣਾ ਤੇ ਆ ਗਿਆ, ਪਰ ਇਹਨਾਂ ਨੇ ਅੱਤ ਚੁੱਕੀ ਉਦੋਂ ਦੀ ਦੋਵਾਂ ਨੇ।
ਚਾਚੀ ਜੀ, ਜੇ ਏਦਾਂ ਕਰਦੀਆਂ ਵਾ ਨਾ ਤੇ ਸਗੋਂ ਟੋਰ ਨਾ ਰੱਖ, ਇਹਨਾਂ ਦੇ ਸਿਰ ਚੜ ਕੇ ਇੱਥੇ ਰੱਖ। ਤੇ ਤੂੰ ਨਾ ਏਦਾਂ ਕਰੀ, ਜੇ ਬਹੁਤੀਆਂ ਗੱਲਾਂ ਕਰਨਗੀਆਂ ਤੇ ਪ੍ਰਾਹੁਣੇ ਨੂੰ ਇੱਥੇ ਕੋਠੀ ਪਾ ਕੇ ਦਵੀਂ। ਇਹ ਜਿਹੜੀਆਂ ਵਿਗੜੀਆਂ ਵਾ ਨਾ, ਸਗੋਂ ਏਦਾਂ ਹੀ ਸੁਧਰਨੀਆਂ ਵਾ।
ਹੁਣ ਏਦਾਂ ਹੀ ਕਰਨਾ ਵਾ ਰਣਜੀਤ, ਜਿਹੜੀ ਸਿੰਮੀ ਆ ਨਾ, ਸਿੰਮੀ ਬੜੀ ਚਲਾਕ ਆ, ਇਹ ਦਲਜੀਤ ਨੂੰ ਭੜਕਾਉਂਦੀ ਆ। ਤੈਨੂੰ ਕੀ ਪਤਾ ਵਾ, ਮੇਰਾ ਇਰਾਦਾ ਇਹੋ ਹੀ ਹੁਣ ਬਣ ਡਿਆ ਵਾ ਵੀ ਇੱਥੇ ਨਾ ਸਿਰ ਚੜ ਕੇ ਕੋਠੀ ਪਾ ਕੇ ਦਵਾਂ, ਇੱਥੇ ਵਸਾਉਣਾ ਹੁਣ ਮੈਂ ਜਵਾਈ। ਇਹ ਗੱਲਾਂ ਬੜੀਆਂ ਕਰਦੀਆਂ ਨਾ, ਹੁਣ ਇਹਨਾਂ ਮੈਂ ਦੱਸਣਾ ਵਸਾ ਕੇ।
ਇਹ ਦੋਵੇਂ ਜਣੀਆਂ ਭੂਏ ਬੜੀਆਂ ਚੜੀਆਂ ਨੇ, ਜੋੜ ਜੋੜ ਕੇ ਮੂੰਹ ਤੇ ਗੱਲਾਂ ਕਰਦੀਆਂ ਨੇ। ਹੁਣ ਮੇਰਾ ਇਹੋ ਇਰਾਦਾ ਬਣ ਡਿਆ ਵਾ ਵੀ ਮੈਂ ਕੋਠੀ ਪਾ ਕੇ ਦਵਾਂ ਹਵੇਲੀ, ਹਵੇਲੀ ਹੈਗਾ ਥਾਂ। ਵੇਖੀ ਸਹੀ ਨੇ ਸਿਰ ਚੜ ਕੇ ਹੁਣ ਪਾ ਕੇ ਦੇਣੀ, ਇੱਥੇ ਵਸਾਉਣਾ ਜਵਾਈ ਹੁਣ।
ਜਦੋਂ ਇਹਨਾਂ ਨੇ ਤਰਲੇ ਮਾਰੇ ਨਾ ਤੇ ਫੇਰ ਇਹਨਾਂ ਨੂੰ ਪਤਾ ਲੱਗਣਾ ਵਾ। ਤੂੰ ਜਵਾਈ ਨੂੰ ਹਿੱਸਾ ਦੇਂਗੀ ਨਾ ਤੇ ਫੇਰ ਵੇਖੀ ਇਹਨਾਂ ਨੂੰ ਕਿੱਦਾਂ ਅੱਗ ਲੱਗਣੀ ਹੈ।
ਨਹੀਂ ਏਦਾਂ ਹੀ ਏਦਾਂ ਹੀ ਕਰਨਾ ਹੁਣ ਮੈਂ, ਹਿੱਸਾ ਹੀ ਜਵਾਈ ਨੂੰ ਦੇਣਾ ਵਾ।
ਆਹੋ।
ਇਹਨਾਂ ਨੂੰ ਦੱਸਣਾ ਹੁਣ ਮੈਂ ਕੱਲ ਰੱਖ ਕੇ ਇੱਥੇ ਵੀ ਏਦਾਂ ਰੱਖੀ ਦੇ ਜਵਾਈ ਇਹ।
ਜਿੰਨੇ ਆ ਇਹਨਾਂ ਨੂੰ ਪ- ਪਿਆਰ ਨਾਲ ਰੱਖੋ, ਜਿੰਨਾ ਪਿਆਰ ਰੱਖੋ ਉਹਨਾਂ ਸਿਰ ਤੇ ਚੜ੍ਹਦੀਆਂ ਵਾ।
ਆਹੋ ਆਹੋ।
ਜੇ ਤੂੰ ਚਾਰ ਦਿਨ ਪ੍ਰਾਹੁਣਾ ਆ ਹੀ ਗਿਆ ਵਾ ਤੇ ਉਹਦੀ ਸੇਵਾ ਤੇ ਕਰੋ।
ਨਾ ਮੈਂ ਆਖਣ ਡਈ ਚੱਜ ਨਾਲ ਕਿਤੇ ਰੋਟੀ ਨਹੀਂ ਕੁਛ ਨਹੀਂ ਨੇ।
ਕੀ ਪਤਾ ਚਲੀ ਜਾਂਦਾ।
ਆਹੋ।
ਆਹੋ।
ਇਹੋ ਹੀ ਕਰਕੇ ਕਾਂਡੀਆਂ ਏਦਾਂ ਵੀ ਚੱਲ ਜੇਗਾ।
ਤੇ ਉਹਨਾਂ ਦੀ ਲੜਾਈ ਮੁੱਕ ਹੀ ਜਾਣੀ ਸੀ, ਇੱਥੇ ਤੇ ਨੀ ਉਹਨੇ ਸਾਰੀ ਉਮਰ ਰਹਿਣ ਆ ਗਿਆ ਵਿਚਾਰਾ।
ਇੰਨਾ ਦਿਮਾਗ ਹੋਵੇ ਤੇ ਤਾਂ ਵਾ ਨਾ।
ਉਹ ਤੇ ਹਜੇ ਕੱਲ ਆਇਆ ਤੇ ਤਮਾਸ਼ਾ ਲਾਉਣ ਵੀ ਡੈ ਪਈ ਆ।
ਉਦਾਂ ਨਹੀਂ ਅਗਲੇ ਦਿਨ ਹੀ ਉਹਦੀ ਸਿੰਮੀ ਆ, ਸਿੰਮੀ ਦੇ ਪਵਾੜੇ ਹੀ ਸਾਰੇ।
ਸਿੰਮੀ ਸਿੰਮੀ ਤੇ ਅੱਗੇ ਬੜੀ ਚਲਾਕ ਵਾ।
ਆਹੋ। ਉਹ ਤੇ ਅੱਗੇ ਆਂਦੀ, ਉਹ ਤੇ ਆਂਦੀ ਸੀ ਨਾ ਹੀ ਆਵੇ ਸੰਦੀਪ।
ਆਹੋ, ਉਹ ਤੇ ਕਿਸੇ ਨੂੰ ਵੀ ਨੀ ਬਖਸ਼ਦੀ ਵੱਡੇ ਛੋਟੇ ਨੂੰ।
ਸੰਦੀਪ ਨੂੰ ਕਹਿੰਦੀ ਸੀ ਫੋਨ ਕਰ ਕਰਕੇ ਵੀ ਤੂੰ ਇੱਥੇ ਰਹਿ।
ਅੱਛਾ।
ਆਹੋ, ਬੜਾ ਕੁਛ ਕਹਿੰਦੀ ਰਹੀ ਉਹਨੂੰ ਫੋਨ ਕਰਕੇ।
ਉਹ ਚਾਹੁੰਦੀ ਨਹੀਂ ਸੀ ਕਿ ਆਵੇ।
ਹੂੰ। ਹਾਏ ਦਲਜੀਤ ਥੋੜੀ ਉਹ ਢਲ ਜਾਂਦੀ ਆ, ਉਹਨੂੰ ਪਤਾ ਵੀ ਜਵਾਈ ਭਾਈ ਆ, ਉਹ ਸਿਆਣੀ ਆ ਥੋੜੀ।
ਉਹ ਸਿਆਣੀ ਆ ਕੁੜੀ।
ਆਹੋ, ਇਹਨੂੰ ਨਹੀਂ ਪਤਾ ਲੱਗਦਾ।
ਇਹ ਕਹਿੰਦੀ ਆ ਕਿ ਮੈਂ ਹੀ ਮੈਂ ਵਾਂ।
ਚਲੋ ਠੀਕ ਵਾ ਫਿਰ, ਹੈਂ ਮੈਂ ਕੰਮ ਕੁਮ ਕਰਨਾ ਕੋਈ।
ਚਲੋ ਠੀਕ ਆ।
ਆਹੋ, ਆਵੀਂ ਚੰਗਾ ਵਿਹਲੀ ਹੋਈ।
ਕੋਈ ਨੀ ਆਵਾਂਗੇ। ਚਾਚੀ ਨੂੰ ਨਾ ਇਦਾਂ ਹੀ ਹੁਣ ਮੈਂ ਪੰਪ ਚੜਾ ਕੇ ਰੱਖਣਾ ਵਾ, ਇਹਨਾਂ ਘਰ ਲੜਾਈ ਪਈ ਰਹੂਗੀ। ਨਾਲੇ ਨਾ ਜਵਾਈ ਨੂੰ ਹਿੱਸਾ ਦਊਗੀ ਨਾ ਫੇਰ ਪਤਾ ਲੱਗੂਗਾ। ਫੇਰ ਵੇਖੀ ਇਹਨਾਂ ਨੂੰ ਕਿੱਦਾਂ ਸਾਰਿਆਂ ਨੂੰ ਅੱਗ ਲੱਗਦੀ ਆ। ਅਰੇ ਸਿੰਮੀ ਜਿਹੜੀ ਹੈ ਨਾ ਵਿਗੜੀ ਸੀ, ਇਹਨੇ ਮੇਰੀ ਬੇਇੱਜ਼ਤੀ ਕੀਤੀ ਨਾ, ਇਹਦੀ ਹੁਣ ਮੈਂ ਚੰਗੀ ਤਰ੍ਹਾਂ ਬੇਇੱਜ਼ਤੀ ਵੇਖੀ ਹੁੰਦੀ ਵੇਖਣੀ ਹੈ।
ਨਾ ਕੰਮ ਕਰ ਕਰਕੇ ਨਾ ਥੱਕ ਹੀ ਗਈ ਆ, ਮੇਰਾ ਤੇ ਹੁਣ ਸਿਰ ਪੀੜ ਹੋਣ ਡਿਆ ਵਾ। ਆਹੋ ਕਰਨ ਤੇ ਨਾਲੇ ਖਾਣ, ਆਪਣੀਆਂ ਹੀ ਮਸਾਂ ਲੱਥਦੀਆਂ ਤੇ ਹੋਰ ਦੋ ਆ ਗਏ ਉੱਤੋਂ, ਤੇ ਉਹਨਾਂ ਦੀਆਂ ਕਿੱਥੋਂ ਲਾਉਣੀਆਂ ਮੈਂ। ਮੇਰਾ ਸੱਚੀ ਸਿਰ ਪੀੜ ਕਰਨ ਡਿਆ ਵਾ। ਹੁਣ ਆਪੇ ਕਰਨ ਜੋ ਕਰਨਾ ਵਾ, ਮੈਂ ਨਹੀਂ ਕਰਨਾ, ਮੈਂ ਵੀ ਬਹਾਨਾ ਲਾ ਦੇਣਾ ਵਾ ਮੇਰੇ ਸਿਰ ਪੀੜ ਹੋਣ ਡਈ, ਮੇਰੇ ਕੋਲ ਨਹੀਂ ਪੱਕਦੀ। ਕੀ ਕਰਾਂ ਮੈਂ, ਸਾਰਾ ਦਿਨ ਕੰਮ 'ਚ ਹੀ ਲੱਗੀ ਰਹਿੰਦੀ, ਕਿਤੇ ਵਿਹਲ ਨਹੀਂ ਮੈਨੂੰ ਬਹਿਣ ਦਾ ਇੱਕ ਮਿੰਟ ਵੀ। ਮੇਰੇ ਤੇ ਹੁਣ ਸਿਰ ਪੀੜ ਹੋਣ ਲੱਗ ਗਈ ਆ।
ਭਾਬੀ ਜੀ,
ਆ ਜਾ ਸੰਦੀਪ।
ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਰਸੋਈ 'ਚ ਵੇਖਣ ਡਈ ਸੀ।
ਨਹੀਂ, ਮੇਰੇ ਨਾ ਸਿਰ ਪੀੜ ਹੋਣ ਡਈ ਆ ਤੇ ਮੈਂ ਦਵਾਈ ਖਾਧੀ।
ਅੱਛਾ ਅੱਛਾ, ਖਾਧੀ ਦਵਾਈ?
ਆਹੋ ਆਹੋ, ਖਾ ਲਈ ਆ ਦਵਾਈ ਤੇ ਮੈਂ ਕਿਹਾ ਚੱਲ ਘੜੀ ਲੰਮੇ ਪੈਣੀ, ਹਟ ਹੀ ਜਾਵੇ ਸਿਰ ਪੀੜ। ਪਹਿਲਾਂ ਤੇ ਮੈਂ ਕਿਹਾ ਚੱਲ ਪਾਣੀ ਪੂਣੀ ਪੀਣੀ ਆ, ਪੈ ਹੀ ਜਾਣਾ ਫਰਕ।
ਚਲੋ ਕੋਈ ਗੱਲ ਨਹੀਂ।
ਆਹੋ।
ਤੇ ਤੁਸੀਂ ਘਰੋਂ ਦਵਾਈ ਖਾ ਲਈ ਆ, ਉੱਥੋਂ ਲੈ ਆਉਂਦੇ ਜਾ ਕੇ।
ਨਹੀਂ, ਮੈਂ ਹੈਗੀ ਸੀ ਗੋਲੀ ਪੀੜ ਦੀ ਤੇ ਮੈਂ ਖਾ ਕੇ ਵੇਖ ਲੈਣੀ, ਜੇ ਫਰਕ ਪਊਗਾ ਠੀਕ ਆ, ਨਹੀਂ ਤੇ ਫਿਰ ਲੈ ਆਵਾਂਗੀ ਜਾ ਕੇ।
ਠੀਕ ਆ ਠੀਕ ਆ।
ਆਹੋ।
ਟਾਈਮ ਨਾਲ ਦਵਾਈ ਦਵੂਈ ਖਾ ਲਿਆ ਕਰੋ।
ਆਹੋ, ਨਹੀਂ ਉਹ ਖਾਧੀ ਆ।
ਬਿਮਾਰੀਆਂ ਦਾ ਤੇ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਲੱਗ ਜਾਂਦੀ ਆ।
ਆਹੋ।
ਮੈਂ ਤੇ ਤੁਹਾਡੇ ਵੱਲ ਆਈ ਸੀ, ਮੈਂ ਲੱਗੀ ਸੀ ਦਾਲ ਬਣਾਉਣ ਤੇ ਡੱਬੇ ਵੇਖੇ ਸਾਰੇ ਖਾਲੀ ਆ।
ਹਾਂ। ਅੱਛਾ। ਹੈ ਨਹੀਂ ਸੌਦਾ?
ਸੌਦਾ ਸਾਰਾ ਖਤਮ ਹੋਇਆ ਵਾ ਤੇ ਤੁਸੀਂ ਮੰਗਾ ਦੇਣਾ ਸੀ ਸੌਦਾ।
ਅੱਛਾ। ਚੱਲ ਕੋਈ ਨਹੀਂ, ਮੈਂ ਕਹਿੰਦੀ ਆ ਤੁਹਾਡੇ ਭਾਜੀ ਨੂੰ ਵੀ ਸੌਦਾ ਸਾਡਾ ਮੁੱਕਾ ਵਾ ਤੇ ਪੈਸੇ ਪਾਓ, ਮੈਂ ਫੋਨ ਨਹੀਂ ਕੀਤਾ ਜੇ ਉਹਨਾਂ ਨੂੰ।
ਅੱਛਾ ਅੱਛਾ, ਠੀਕ ਹੈ।
ਹਾਂ,
ਚਲੋ ਕੋਈ ਗੱਲ ਨਹੀਂ, ਮੰਗਾ ਲਿਓ, ਤੁਹਾਨੂੰ ਵੀ ਪਤਾ ਵਾ ਹੁਣ ਇਹ ਗੱਲਾਂ ਕਰਨਗੇ ਬਾਅਦ ਚ ਕਿ ਇਹਨਾਂ ਘਰ ਸੌਦਾ ਵੀ ਹੈ ਨਹੀਂ, ਖਤਮ ਹੋਇਆ ਵਾ।
ਨਹੀਂ ਉਹ ਤੇ ਹੈ ਵਾ, ਫਿਰ ਉਹਨੇ ਕਹਿਣਾ ਮੈਂ ਆਇਆ ਤੇ ਘਰੇ ਨਾ ਤਾਂ ਬਹਾਨੇ ਨਾਲ ਸੌਦਾ ਮੁਕਾ ਲਿਆ।
ਹਾਂਜੀ ਹਾਂਜੀ।
ਆਹੋ।
ਤੇ ਤੁਸੀਂ ਸਿੰਮੀ ਭਾਬੀ ਨੂੰ ਕਹਿ ਦੇਣਾ ਸੀ, ਕੀ ਪਤਾ ਸ਼ਾਇਦ ਉਹਨਾਂ ਨੇ ਰੱਖੇ ਰੁੱਖੇ ਹੋਣ ਪੈਸੇ।
ਨਹੀਂ ਕਹਿ ਨਹੀਂ ਮੈਂ ਪੁੱਛ ਉਹਨੂੰ ਕੋਈ ਗੱਲ ਕਰਨੀ ਭਲਾ, ਉਹਨੇ ਵੀ ਅੱਗੋਂ ਵੀਹ ਬਹਾਨੇ ਮਾਰਨੇ ਮੇਰੇ ਕੋਲ ਹੈਗੇ ਆ ਜਾਂ ਨਹੀਂ ਹੈਗੇ। ਪੁੱਛ ਕੇ ਵੇਖਨੀ ਉਹਨੂੰ ਕੀ ਕਹਿੰਦੀ ਉਹ ਵੀ।
ਠੀਕ ਠੀਕ ਆ।
ਆਹੋ।
ਤੇ ਨਾਲੇ ਅੱਜ ਬਣਾਉਣਾ ਕੀ ਫਿਰ? ਦਾਲ ਦੂਲ ਤੇ ਕੋਈ ਹੈ ਨਹੀਂ ਆ।
ਤੇਰੀ ਮਰਜ਼ੀ ਆ ਹੁਣ, ਜੋ ਤੈਨੂੰ ਪਸੰਦ ਆ ਉਹ ਬਣਾ ਲਾ, ਭਾਜੀ ਕੋਲ ਮੰਗਾ ਲਾ, ਕੀ ਖਾਣਾ ਵਾ।
ਮੈਂ ਤੇ ਜੋ ਬਣਿਆ ਖਾ ਹੀ ਲੈਣਾ ਵਾ। ਬਾਅਦ ਚ ਇਹ ਨਾ ਹੋਵੇ ਸਿੰਮੀ ਭਾਬੀ ਕਵੇ ਕਿ ਆਪਣੀ ਮਰਜ਼ੀ ਨਾਲ ਸਬਜ਼ੀ ਬਣਾ ਲਈ ਆ, ਮੈਨੂੰ ਪੁੱਛਿਆ ਤੱਕ ਨਹੀਂ ਆ।
ਪਰ ਨਹੀਂ ਆਪਣਾ ਚੱਲ ਸਰ ਜਾਂਦਾ, ਹੁਣ ਭਾਜੀ ਆਇਆ ਤਾਂ ਉਹਨੂੰ ਚਾਰ ਨਾ ਖਵਾਲਣੀ ਆ ਰੋਟੀ।
ਇਹ ਤੇ ਗੱਲ ਹੈਗੀ ਆ।
ਆਹੋ।
ਪਹਿਲਾਂ ਮੈਂ ਮੰਮੀ ਵੱਲ ਚੱਲੀ ਸੀ, ਫਿਰ ਮੈਨੂੰ ਚੇਤਾ ਹੀ ਆ ਗਿਆ ਕਿ ਤੁਸੀਂ ਮੰਗਾਉਂਦੇ ਆ ਸੌਦਾ ਤੇ ਮੈਂ ਤੁਹਾਨੂੰ ਕਹਿੰਨੀ ਆ।
ਆਹੋ। ਨਹੀਂ ਕੋਈ ਨਹੀਂ, ਤੂੰ ਮੰਮੀ ਨਾਲ ਕਰ ਲਾ ਗੱਲ ਤੇ ਭਾਜੀ ਕੋਲ ਮੰਗਾ ਲਾ ਜੋ ਖਾਣਾ ਵਾ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੀ ਆ।
ਆਹੋ।
ਤੇ ਨਾਲੇ ਨਾ ਕੀਤੀ ਤਾਂ ਨਹੀਂ ਕੋਈ ਗੱਲ ਸਿੰਮੀ ਭਾਬੀ ਨੇ ਹੋਰ?
ਨਹੀਂ ਗੱਲ ਤੇ ਨਹੀਂ ਨਹੀਂ ਗੱਲ ਤੇ ਨਹੀਂ ਉਹਨੇ ਕੋਈ ਵੀ ਕੀਤੀ।
ਕਹਿੰਦੀ ਤਾਂ ਨਹੀਂ ਸਾਡੇ ਬਾਰੇ ਕੁਛ? ਅੱਛਾ ਅੱਛਾ।
ਆਹੋ। ਨਹੀਂ ਕੋਈ ਗੱਲ ਹੋਈ ਆ?
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੋਈ।
ਹਾਂ।
ਇਹ ਮੈਨੂੰ ਕਹਿਣ ਡੇ ਸੀ, ਕਹਿੰਦੇ ਇਹ ਨਾ ਦੋਵੇਂ ਜਾਣੀਆਂ ਨਾ ਰੁੱਖੀਆਂ ਰੁੱਖੀਆਂ ਰਹਿੰਦੀਆਂ ਮੇਰੇ ਨਾਲ, ਤੇ ਕੋਈ ਗੱਲਬਾਤ ਵਾ?
ਅੱਛਾ।
ਮੈਂ ਤਾਂ ਸਗੋਂ ਇਹਨਾਂ ਨੂੰ ਕਿਹਾ ਨਹੀਂ ਨਹੀਂ, ਮੈਂ ਕਿਹਾ ਗੱਲਬਾਤ ਕੋਈ ਨਹੀਂ ਹੈਗੀ।
ਨਹੀਂ ਨਹੀਂ ਭਾਜੀ ਨੂੰ ਕਹਿਣਾ ਗੱਲਬਾਤ ਕੋਈ ਨਹੀਂ ਆ।
ਮੈਨੂੰ ਤੇ ਨਾ ਸਿੰਮੀ ਭਾਬੀ ਦਾ ਡਰ ਲੱਗਦਾ ਵਾ, ਉਹੀ ਗੱਲ ਕਰ ਦਿੰਦੇ ਮੂੰਹ ਤੇ, ਤੇ ਜੇ ਇਹਨਾਂ ਨੇ ਗੁੱਸਾ ਕਰ ਲਿਆ ਨਾ ਤੇ ਮੈਨੂੰ ਨਾਲ ਹੀ ਲੈ ਜਾਣਾ ਵਾ ਇਹਨਾਂ ਨੇ।
ਸੰਦੀਪ ਮੰਮੀ ਨੇ ਵੀ ਵੀਹ ਵਾਰੀ ਉਹਨੂੰ ਸਮਝਾਇਆ ਵਾ, ਪਰ ਨਹੀਂ ਉਹ ਸਮਝਦੀ, ਹੁਣ ਉਹਦੇ ਪੱਲੇ ਨਹੀਂ ਗੱਲ ਪੈਂਦੀ, ਹੁਣ ਕੀ ਕਰੀਏ ਅਸੀਂ, ਹੁਣ ਉਹਨੂੰ ਮੂੰਹ ਨਾਲ ਹੀ ਕਹਿਣਾ ਵਾ ਅਸੀਂ ਹੁਣ।
ਤੁਹਾਡੀ ਗੱਲ ਮੰਨ ਲੈਂਦੇ ਆ, ਤੁਸੀਂ ਸਮਝਾਇਓ ਠੀਕ ਆ ਨਾ ਕਿ ਇਦਾਂ ਦੀ ਕੋਈ ਗੱਲ ਨਾ ਹੋਵੇ।
ਆਹੋ। ਨਹੀਂ ਕੋਈ ਨਹੀਂ, ਮੈਂ ਵੀ ਕਰਕੇ ਵੇਖਾਂਗੀ ਗੱਲ, ਕਰਨੀ ਤੇ ਉਹਨੇ ਆਪਣੀ ਮਰਜ਼ੀ ਆ ਫਿਰ।
ਤੁਹਾਨੂੰ ਵੀ ਪਤਾ ਵਾ ਹੁਣ ਮੈਂ ਉਹਨਾਂ ਨੂੰ ਸੱਦਿਆ ਇੱਥੇ, ਮੇਰਾ ਕਰਕੇ ਹੀ ਆਏ ਆ।
ਆਹੋ। ਨਾ ਉਹ ਤੇ ਹੈ ਵਾ, ਤੇਰਾ ਕਰਕੇ ਆਏ ਆ।
ਕੱਲ ਨੂੰ ਫੇਰ ਗੱਲਾਂ ਕਰਨਗੇ ਕਿ ਤੇਰਾ ਕਰਕੇ ਮੈਂ ਆਇਆ ਸੀ, ਅੱਜ ਮੈਨੂੰ ਗੱਲਾਂ ਸੁਣਨੀਆਂ ਪਈਆਂ ਵਾ।
ਆਹੋ। ਉਹ ਤੇ ਉਹਨੇ ਫਿਰ ਅਗਲੇ ਨੇ ਕਹਿਣਾ ਹੀ ਆ।
ਹਾਂਜੀ।
ਆਹੋ।
ਚਲੋ ਕੋਈ ਗੱਲ ਨਹੀਂ, ਤੁਸੀਂ ਸਮਝਾਇਓ ਇੱਕ ਵਾਰੀ, ਵੇਖ ਲੈਂਦੀ ਸਬਜ਼ੀ ਫਿਰ ਕਿਹੜੀ ਬਣਾਉਣੀ ਆ।
ਆਹੋ ਨਹੀਂ ਕੋਈ ਨਹੀਂ, ਤੂੰ ਵੇਖ ਲੈ ਸਬਜ਼ੀ ਜਿਹੜੀ ਭਾਜੀ ਨੂੰ ਪੁੱਛ ਲੈ ਕਿਹੜੀ ਪਸੰਦ ਵਾ ਤੇ ਉਹ ਬਣਾ ਲਾ ਫਿਰ ਤੂੰ।
ਚਲੋ ਠੀਕ ਆ, ਕੋਈ ਨਹੀਂ, ਵੇਖਦੀ।
ਆਹੋ। ਹਾਂ ਕਿੱਡਾ ਇਹਨੂੰ ਸੌਦੇ ਦਾ ਫਿਕਰ ਵਾ, ਕਿੱਦਾਂ ਦੌੜੀ ਆਈ ਹੈ ਮੇਰੇ ਵੱਲ। ਦਿੰਨੀ ਇਹਨੂੰ ਮੈਂ ਚੰਗੀ ਤਰ੍ਹਾਂ ਸੌਦਾ ਪਾ ਕੇ। ਇੰਨਾ ਹੀ ਫਿਕਰ ਹੁੰਦਾ ਤੇ ਆਪਣੇ ਘਰ ਰਹਿੰਦੀ ਹਾਂ, ਉੱਥੇ ਬਣਾਉਂਦੀ ਹਾਂ ਵੰਨ ਸਵੰਨਾ ਤੇ ਖਾਂਦੀ ਹਾਂ। ਮੈਂ ਵੀ ਨਹੀਂ ਲੈ ਕੇ ਦੇਣਾ ਇਹਨੂੰ ਸੌਦਾ। ਕਿੱਡੀ ਆਈ ਦੌੜੀ ਮੇਰੇ ਵੱਲ। ਉਹਨਾਂ ਇਹਨੂੰ ਭਾਵੇਂ ਆਪਣੇ ਘਰ ਦਾ ਨਾ ਫਿਕਰ ਹੋਵੇ ਜਿੰਨਾ ਇਹਨੂੰ ਇੱਥੇ ਫਿਕਰ ਵਾ। ਇਹ ਸੌਦਾ ਮੁੱਕਾ, ਸੌਦਾ ਲਿਆਉਣਾ ਵਾ। ਇਹਨੂੰ ਚੰਗੀ ਤਰ੍ਹਾਂ ਹੀ ਮੈਂ ਸੌਦਾ ਪਾ ਕੇ ਦਊਂਗੀ। ਸਿੰਮੀ ਚੱਲੀ ਆ ਕਿਤੇ?
ਨਹੀਂ ਦੀਦੀ, ਨਹਾਤਾ ਧੋਤਾ ਸੀ ਤੇ ਮੈਂ ਚੱਲ ਸਿਰ ਸੁਰ ਵਾਹ ਲੈਨੀ।
ਹਾਂ। ਅੱਛਾ ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ, ਆਈ ਸੀ ਵੱਡੀ ਹੇਜਲੀ ਸੰਦੀਪ।
ਅੱਛਾ।
ਇਹ ਭਾਬੀ ਸੌਦਾ ਮੁੱਕਾ, ਮੈਂ ਤੇ ਲੱਗੀ ਹਾਂ ਦਾਲ ਬਣਾਉਣ ਤੇ ਦਾਲ ਹੈ ਨਹੀਂ ਆ, ਮੈਂ ਤੇ ਸਾਰੇ ਰਸੋਈ ਫੋਲ ਲਈ ਆ, ਸੌਦਾ ਕਿਤੇ ਵੀ ਨਹੀਂ ਹੈਗਾ।
ਤੇ ਕਹਿ ਆਪਾਂ ਕੀ ਕਰੀਏ ਹੁਣ ਸੌਦਾ ਮੁੱਕਿਆ ਤੇ ਤੇ ਭਾਜੀ ਨੂੰ ਕਹਿ ਲੈ।
ਆਹੋ। ਕਹਿੰਦੀ ਕਹਿੰਦੀ ਮੇਰੀ ਤੇ ਕੋਈ ਗੱਲ ਨਹੀਂ, ਉਹਨਾਂ ਨੇ ਕਹਿਣਾ ਵਾ ਕਿ ਮੈਂ ਆਇਆ ਤੇ ਇਹਨਾਂ ਦਾ ਸੌਦਾ ਮੁੱਕ ਗਿਆ ਵਾ।
ਕੋਈ ਨਹੀਂ, ਚੰਗੀ ਤਰ੍ਹਾਂ ਸੌਦਾ ਪਾ ਕੇ ਦਿੰਦੇ ਆ, ਰਹਿਣ ਦੇ, ਆਪਾਂ ਵੀ ਨਹੀਂ ਲਿਆਉਣਾ ਸੌਦਾ ਹਜੇ।
ਆਹੋ। ਆਹੋ। ਕਹਿੰਦੀ ਮੈਂ ਤੇ ਖਾ ਹੀ ਲੈਣੀ ਆ ਅਚਾਰ ਨਾਲ ਤੇ ਇਹਨਾਂ ਨੂੰ ਫਿਰ ਮੈਂ ਕਾਹਦੇ ਨਾਲ ਦਊਂਗੀ। ਮੈਂ ਕਿਹਾ ਪੁੱਛ ਲੈ ਭਾਜੀ ਨੂੰ ਕੀ ਖਾਣਾ ਵਾ ਤੇ ਉਹ ਮੰਗਾ ਦੇ ਉੱਥੋਂ, ਲੈ ਦੇ ਅੱਡੇ ਤੋਂ ਲੈ ਆ।
ਹੋਰ ਮੰਮੀ ਨੂੰ ਭੇਜ ਦੇਣ।
ਆਹੋ। ਇਹ ਮੈਂ ਮੰਮੀ ਵੱਲ ਚੱਲੀ ਹਾਂ ਤੇ ਮੈਂ ਕਿਹਾ ਚੱਲ ਮੈਂ ਭਾਬੀ ਨੂੰ ਪੁੱਛ ਲੈਨੀ ਆ।
ਮੇਰੀ ਗੱਲ ਸੁਣ ਦੀਦੀ, ਦੱਸਾਂ ਕੀ ਕਰਨੀ ਆ, ਤੁਸੀਂ ਸੌਦਾ ਲਿਖ ਦਿਓ ਤਾਂ ਆਪਾਂ ਭਾਜੀ ਤੋਂ ਮੰਗਵਾਉਂਦੇ ਆ, ਕਵਾਂਗੇ ਕਿ ਇਹਨਾਂ ਦੀ ਤਨਖਾਹ ਨਹੀਂ ਹਜੇ ਮਿਲੀ ਤੇ ਤੁਸੀਂ ਸੌਦਾ ਲਿਆ ਦਿਓ ਤੇ ਬਾਅਦ ਚ ਤੁਹਾਨੂੰ ਪੈਸੇ ਦੇ ਦਾਂਗੇ।
ਆਹੋ। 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 ਇਹਨੂੰ ਉਹ ਆਹੋ, ਇਹਨੂੰ ਉਹ ਵੀ ਗਸ਼ ਪੈਣੀ ਆ ਕਿ ਅਸੀਂ ਆਪਣੇ ਪੱਲਿਓਂ ਸੌਦਾ ਲੈ ਕੇ ਦਈਏ ਹੁਣ।
ਤੇ ਬਾਅਦ ਚ ਆਪਾਂ ਕਿਹੜੇ ਦੇਣੇ ਆ?
ਆਹ ਨਹੀਂ, ਇਹ ਕਿਹੜਾ ਖਾਣ ਨਹੀਂ ਡਏ ਇੱਥੇ ਬੈਠੇ।
ਜਿੱਦਣ ਦੇ ਆਏ ਇੱਥੋਂ ਹੀ ਖਾਣ ਡੇ ਆ, ਸਮਾਨ ਤੇ ਇਹਨਾਂ ਨੂੰ ਲੈ ਕੇ ਦੇਣਾ ਪੈਣਾ ਵਾ।
ਆਹੋ। ਆਹੋ, ਲੈ ਕੇ ਦੇਣ, ਨਾਲੇ ਪਤਾ ਲੱਗੂਗਾ। ਨਾਲੇ ਇਦਾਂ ਹੀ ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੇ ਇੱਥੋਂ ਨਿਕਲਣਾ ਵਾ ਕਿ ਇਹ ਤੇ ਸਾਡੇ ਪੱਲਿਓਂ ਸਾਰਾ ਸੌਦਾ ਮੰਗਾਉਂਦੀਆਂ ਘਰ ਦਾ।
ਤੁਹਾਡੇ ਸਾਹਮਣੇ ਨਾ ਭੋਲੀ ਜਿਹੀ ਬਣਦੀ ਆ ਤੇ ਤੁਸੀਂ ਉਹਦੀ ਗੱਲਾਂ 'ਚ ਨਾ ਆਇਓ, ਠੀਕ ਹੈ ਨਾ, ਆਪੇ ਲਿਆਉਣ ਤੇ ਖਵਾ ਲੈਣ।
ਆਹੋ। ਆਹੋ, ਨਹੀਂ ਨਹੀਂ, ਪ- ਗੱਲਾਂ ਉਹਨਾਂ ਭਾਵੇਂ ਆਪਣੇ ਘਰ ਦਾ ਨਾ ਇਹਨੂੰ ਫਿਕਰ ਹੋਵੇ ਜਿੰਨਾ ਇਹਨੂੰ ਇੱਥੇ ਦਾ ਫਿਕਰ ਆ। ਇਹ ਤੇ ਸੌਦਾ ਹੀ ਹੈ ਨਹੀਂ, ਸੌਦੇ ਮੁੱਕੇ ਆ। ਮੈਂ ਕਿਹਾ ਕੋਈ ਨਹੀਂ, ਅਜੇ ਤਨਖਾਹ ਨਹੀਂ ਪਈ।
ਇੰਨਾ ਹੀ ਤੈਨੂੰ ਫਿਕਰ ਸੀ ਸੌਦੇ ਦਾ ਤਾਂ ਉੱਥੇ ਰਹਿੰਦੀ।
ਉੱਥੇ ਰਹਿੰਦੀ, ਉੱਥੇ ਦੋਵੇਂ ਜਣੇ ਖਾਂਦੇ।
ਆਹੋ, ਕਿੰਨਾ ਕੁ ਤੁਹਾਡਾ ਖਰਚਾ ਸੀ, ਜਾਣ ਕੇ ਮੂੰਹ ਚੁੱਕਿਆ ਤੇ ਇੱਧਰ ਨੂੰ ਆ ਗਈ ਆ।
ਆਹੋ। ਮੈਂ ਤੇ ਕਹਿੰਦੀ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਮੰਗਾਵਾਂਗੇ, ਇੱਕ ਦੋ ਵਾਰੀ ਕਰਕੇ ਇਹਨਾਂ ਕੋਲ ਮੰਗਾਵਾਂਗੇ ਤੇ ਵੇਖੀ ਇਹਨਾਂ ਨੇ ਹੌਲੀ ਹੌਲੀ ਆਪੇ ਚੱਲ ਜਾਣਾ, ਉਹਨਾਂ ਕਹਿਣਾ ਚੱਲੀਏ ਆਪਣੇ ਘਰਾਂ ਨੂੰ।
ਏਦਾਂ ਹੀ ਕਰਨਾ ਵਾ, ਆਪਾਂ ਨੀ ਹੁਣ ਕੋਈ ਵੀ ਚੀਜ਼ ਲਿਆਉਣੀ ਕਰਨੀ, ਜੇ ਏਦਾਂ ਇਹਨਾਂ ਨੂੰ ਲੈ ਲੈ ਦਿੱਤੀਆਂ ਨਾ, ਇਹਨਾਂ ਨੂੰ ਚੜ ਜਾਣਾ ਭੂਵੇ।
ਆਹੋ। ਆਹੋ। ਮੈਂ ਤੇ ਆਹੋ, ਮੈਂ ਤੇ ਇਹਨਾਂ ਨੂੰ ਫੋਨ ਕਰਕੇ ਕਹਿ ਦੇਣਾ ਵਾ ਕਿ ਤੁਸੀਂ ਨਾ ਪੈਸੇ ਪੂਸੇ ਪਾਏ ਕੋਈ ਕਿ ਤਨਖਾਹ ਨਹੀਂ ਐਰਕਾਂ ਪਈ।
ਮੇਰੀ ਗੱਲ ਸੁਣੋ, ਤੁਸੀਂ ਨਾ ਮੰਮੀ ਨਾਲ ਕੋਈ ਇਹੋ ਜਿਹੀ ਗੱਲ ਨਾ ਕਰਿਓ ਤੇ ਤੁਸੀਂ ਕਿਹੋ ਕਿ ਸਾਡੇ ਕੋਲ ਪੈਸੇ ਹੈ ਨਹੀਂ ਐਤਕੀ।
ਆਹੋ। ਆਹੋ, ਨਹੀਂ ਨਹੀਂ। ਆਹੋ, ਨਾਲੇ ਮੰਮੀ ਦਵੇ ਤੇ ਨਾਲੇ ਖਵਾਲੇ। ਉੱਦਾਂ ਕਹਿੰਦੇ ਨਾ ਮੈਂ ਇੱਥੇ ਕੋਠੀ ਪਾ ਕੇ ਦੇਣੀ ਆ, ਨਾਲੇ ਪਤਾ ਲੱਗੂ।
ਹੋਰ ਹੈਗੇ ਮੰਮੀ ਕੋਲ ਬਥੇਰੇ ਪੈਸੇ, ਸਾਨੂੰ ਨਹੀਂ ਦਿੰਦੀ, ਵੇਖੀ ਹੁਣ ਕਿੱਦਾਂ ਨਿਕਲਦੇ।
ਆਹੋ। ਆਹੋ, ਨਹੀਂ ਲੈ ਆਹੋ, ਨਹੀਂ ਲੈ ਕੇ ਦਵੇ ਹੁਣ ਸੌ ਸੌਦਾ, ਨਾਲੇ ਆਇਆ ਜਵਾਈ, ਚਾਰ ਦਿਨ ਕਰੇ ਸੇਵਾ ਉਹਦੀ।
ਨਾ ਹੁਣ ਤਾਂ ਕੱਖ ਨਹੀਂ ਕਰਨਾ, ਵੇਖਿਆ ਆਪ ਕਦੀ ਹੱਥ ਵੀ ਹਿਲਾਇਆ ਵਾ?
ਆਹੋ। ਆਹੋ।
ਕਦੀ ਕੋਈ ਕੰਮ ਨਹੀਂ ਕੀਤਾ, ਕੀ ਗੱਲ ਇਹ ਕਰ ਨਹੀਂ ਸਕਦੇ?
ਆਹੋ, ਹਿੱਸੇ ਮੰਗਣੇ ਹਿੱਸੇ ਮੰਗਣੇ ਸੌਖੇ ਆ, ਕਰਕੇ ਵੇਖੋ ਕਿ ਪਤਾ ਫੇਰ ਲੱਗਣਾ, ਮੂੰਹ ਨਾਲ ਹੀ ਗੱਲਾਂ ਕਰਨ ਲਈ ਲਈ ਦੀਆਂ।
ਸੰਦੀਪ ਦਾ ਹਾਲ ਵੇਖ, ਉਦਣ ਦਾ ਕਿਤੇ ਕੋਈ ਕੰਮ ਕੀਤਾ ਸੀ?
ਆਹੋ। ਆਹੋ।
ਹੁਣ ਜਿੱਦਣ ਦੇ ਭਾਜੀ ਆਏ ਆ, ਰਸੋਈ 'ਚ ਹੀ ਵੜੀ ਰਹਿੰਦੀ ਆ।
ਆ ਉਹ ਫਿਰ ਦੱਸਦੀ ਆ ਨਾ ਕਿ ਮੈਂ ਹੀ ਕੰਮ ਕਰਨੀ ਆ ਤੇ ਗੱਲਾਂ ਹੀ ਕਰਨੀਆਂ ਤੇ ਕਦੀ ਉੱਥੇ ਬਹਿ ਤੇ ਕਦੀ ਉੱਥੇ ਬਹਿ।
ਤੇ ਭਾਜੀ ਨੇ ਤਾਂ ਗੱਲਾਂ ਸਾਨੂੰ ਆਪੇ ਕਰਨੀਆਂ, ਕਿ ਇਹ ਕਦੇ ਕਰਦੀਆਂ ਨਹੀਂ ਕਿ ਇਹੀ ਕਰਦੀ ਰਹੀ ਆ।
ਉਹ ਤੇ ਆਪੇ ਕਰਨੀਆਂ ਉਹਨੂੰ। ਆਹੋ। ਆਹੋ, ਬੜੀ ਚਲਾਕ ਵਾ, ਉਧਰੋਂ ਮੰਮੀ ਵੀ ਬੜੀ ਚਲਾਕ ਈ।
ਦੋਵੇਂ ਚਲਾਕ ਆ, ਤਾਂ ਤਾਂ ਹੀ ਤਾਂ ਤੁਹਾਨੂੰ ਮੈਂ ਸਮਝਾਇਆ ਸੀ ਕਿ ਤੁਸੀਂ ਇਹਨਾਂ ਦੇ ਮਗਰ ਨਾ ਲੱਗੋ, ਤੁਹਾਨੂੰ ਮਗਰ ਲਾ ਲਿਆ ਸੀ ਇਹਨੇ।
ਆਹੋ। ਆਹੋ। ਮੈਨੂੰ ਮੈਨੂੰ ਕੀ ਪਤਾ ਸੀ ਇਹ ਤੇ ਮੈਂ ਤੇ ਅੱਜ ਵੇਖੀ ਇਹਨਾਂ ਦਾ ਹਾਲ।
ਚੰਗਾ ਹੋਇਆ ਤੁਹਾਨੂੰ ਸਮਝ ਆ ਗਈ ਹੈ, ਜੇ ਨਾ ਨਾ ਆਉਂਦੀ ਤੇ ਤੁਸੀਂ ਵੀ ਇਹਨਾਂ ਦੇ ਮਗਰ ਲੱਗ ਕੇ ਨਾ ਆਪਣਾ ਘਰ ਉਜਾੜ ਲੈਣਾ ਸੀ।
ਆਹੋ। ਆਹੋ। ਨਾਲੇ ਵੇਖੂੰਗੀ ਨਾ ਮੰਮੀ ਕਿੰਨਾ ਕੁ ਹੁਣ ਲੈ ਕੇ ਦਿੰਦੀ ਆ ਸੌਦਾ, ਸਾਡੇ ਸਿਰ ਤੇ ਐਸ਼ ਕਰਨ ਵਾਲੀਆਂ ਵੇ।
ਇਹਨਾਂ ਨੂੰ ਤਾਂ ਮੈਂ ਚੰਗੀ ਤਰ੍ਹਾਂ ਐਸ਼ ਕਰਾਵਾਂਗੀ, ਜਿਹੜੀਆਂ ਫ੍ਰੀ ਦੀ ਖਾਣ ਗਿੱਝੇ ਆ ਨਾ, ਇਹਨਾਂ ਦੇ ਤਾਂ ਭਾਵੇਂ ਰੁੱਖਾਂ ਨਾਲ ਪੈਸੇ ਲੱਗੇ ਆ।
ਮਾੜਾ ਜਿਹਾ ਮੂੰਹ ਹਿਲਾਉਣਾ ਤੇ ਇਹਨਾਂ ਨੇ ਕਹਿਣਾ ਸਾਨੂੰ ਚੀਜ਼ਾਂ ਲੈ ਲੈ ਦੇ ਦੇਣੀਆਂ ਇਹਨਾਂ ਨੇ।
ਕਦੀ ਉਹ ਚੀਜ਼ ਲੈ ਆਵੋ ਤੇ ਕਦੀ ਉਹ।
ਆਹੋ, ਇਹਨਾਂ ਦਾ ਕੀ ਜਾਣਾ, ਇਹਨਾਂ ਨੇ ਮੂੰਹ ਹੀ ਹਿਲਾਉਣੇ ਆ।
ਇਹਨਾਂ ਨੂੰ ਕੋਈ ਨਹੀਂ ਆ, ਸਾਰੇ ਸਾਨੂੰ ਹੀ ਪੈਣਾ ਕੰਮ।
ਆਹੋ। ਆਹੋ, ਮੈਂ ਤੇ ਕਹਿ ਤਾ ਵਾ ਕਿ ਮੈਂ ਫੋਨ ਕਰਕੇ ਦੱਸਾਂਗੀ ਕਿ ਪੈਸੇ ਆਏ ਆ ਕਿ ਨਹੀਂ ਆਏ।
ਤੂੰ ਵੀ ਬਹਾਨਾ ਲਾ ਦੀ ਕਿ ਹੈ ਨਹੀਂ ਤਨਖਾਹ ਨਹੀਂ ਪਈ ਅਜੇ।
ਮੇਰੀ ਗੱਲ ਸੁਣ ਦੀਦੀ, ਜੇ ਇਦਾਂ ਹੀ ਬਹਾਨੇ ਲਾਵਾਂਗੇ ਨਾ ਫੇਰ ਹੀ ਇਹਨਾਂ ਨੇ ਜਾਣਾ ਵਾ, ਉਦਾਂ ਨਹੀਂ ਜਾਣਾ।
ਆਹੋ। ਆਹੋ। ਆਹੋ, ਉੱਦਾਂ ਨਹੀਂ ਇਹਨਾਂ ਨੇ
ਪਤਾ ਤੇ ਇਹਨਾਂ ਨੂੰ ਸਾਰਾ ਲੱਗ ਜਾਣਾ ਕਿ ਜਾਣ ਕੇ ਕਰਨ ਡੀਆਂ ਵਾ, ਤੇ ਦੂ- ਸਿੱਧਾ ਤੇ ਆਪਾਂ ਕਹਿ ਨਹੀਂ ਸਕਦੀਆਂ, ਤੇ ਇਦਾਂ ਹੀ ਕਰਕੇ ਨਾ ਭਜਾਉਣਾ ਇਹਨਾਂ ਨੂੰ।
ਜਾਣ ਕੇ ਕਰਨੀਆਂ। ਆਹੋ। ਆਹੋ, ਤੂੰ ਵੀ ਭਾਜੀ ਨੂੰ ਕਹੀਂ ਕਿ ਕਹਿ ਦੀ ਕਿ ਮੈਂ ਅਜੇ ਨਹੀਂ ਤਨਖਾਹ ਪਾਈ, ਮੰਮੀ ਨੇ ਪੁੱਛਣਾ ਤੇ ਹੈ ਵਾ ਕਿ ਸੱਚੀ ਨਹੀਂ ਤਨਖਾਹ ਪਈ।
ਦੀਦੀ, ਮੰਮੀ ਨੇ ਨਹੀਂ ਕਰਨਾ ਫੋਨ, ਮੰਮੀ ਨੂੰ ਪਤਾ ਇਹਦਾ ਕਿ ਇਹਨੇ ਅੱਗੋਂ ਪੈਣਾ ਹੀ ਆ, ਤਾਂ ਕਰਕੇ ਮੰਮੀ ਨਹੀਂ ਇਹਨਾਂ ਨੂੰ ਫੋਨ ਕਰਦੀ ਹੁਣ।
ਆਹ ਆਹੋ।
ਇਹਨਾਂ ਨੇ ਮੰਮੀ ਨੂੰ ਸਮਝਾਇਆ ਸੀ ਨਾ ਕਿ ਸੰਦੀਪ ਨੂੰ ਭੇਜ ਦੇ, ਮੰਮੀ ਨੇ ਇੱਕ ਗੱਲ ਨਹੀਂ ਮੰਨੀ, ਤਾਂ ਕਰਕੇ ਮੰਮੀ ਹੁਣ ਘੱਟ ਹੀ ਕਹਿੰਦੇ ਇਹਨਾਂ ਨੂੰ ਕੁਛ।
ਆਹੋ। ਉਹ ਇਦਾਂ ਹੀ ਆ ਨਾ ਫਿਰ, ਜਿੰਨੀ ਕੁ ਤੁਸੀਂ ਮੰਨੋਗੇ ਅਗਲੇ ਨੇ ਵੀ ਓਨੀ ਕੁ ਮੰਨਣੀ ਆ।
ਜੇ ਪੁੱਤਾਂ ਦੀ ਨਹੀਂ ਮੰਨਦੀ ਤੇ ਜਵਾਈ ਦੀ ਵੇਖ ਕਿੱਦਾਂ ਬਣਦੀ ਆ।
ਆਹੋ। ਆਹੋ, ਨਹੀਂ ਹੁਣ ਘਰ ਵਾਲੇ ਚ ਸੇਵਾ ਚਾਰ ਦਿਨ ਰੱਖੇ ਹੁਣ ਕੋਲ, ਨਾਲੇ ਪਤਾ ਲੱਗੂਗਾ।
ਆਹੋ, ਉਦਣ ਦੀ ਆਪਾਂ ਸੇਵਾ ਕਰਦੀਆਂ ਸੀ ਨਾ ਪਹਿਲਾਂ, ਤੇ ਹੁਣ ਤੂੰ ਜਵਾਈ ਕੋ ਕਰਾ ਲਾ।
ਆਹੋ। ਆਹੋ। ਆਹੋ, ਮੈਂ ਤੇ ਉਹਦੇ ਸਾਹਮਣੇ ਤੇ ਕਹਿ ਤਾ ਸੀ ਕੋਈ ਨਹੀਂ ਮੈਂ ਭਾਜੀ ਤੇਰੇ ਨਾਲ ਗੱਲ ਕਰਾਂਗੀ, ਤੇ ਮੈਂ ਹੁਣ ਕਹਿ ਦੇਣਾ ਕਿ ਮੈਂ ਫੋਨ ਕੀਤਾ ਸੀ ਤੇ ਕਹਿੰਦੇ ਅਜੇ ਤਨਖਾਹ ਨਹੀਂ ਪਈ। ਤੂੰ ਵੀ ਇਦਾਂ ਹੀ ਕਹੀਂ।
ਦੀਦੀ, ਭਾਜੀ ਨੂੰ ਵੀ ਨੀ ਕੁਛ ਕਹਿਣ ਨੂੰ ਜੀਅ ਕਰਦਾ।
ਆਹੋ।
ਭਾਜੀ ਸਿਆਣੇ ਬਿਆਣੇ, ਨਹੀਂ ਕੁਛ ਕਹਿਣ ਨੂੰ ਜੀਅ ਕਰਦਾ, ਪਰ ਇਹਨਾਂ ਨੂੰ ਆਪ ਚਾਹੀਦੀ ਸੀ ਕਿ ਇੱਥੇ ਨਾ ਆਉਂਦੇ।
ਹਮ। ਹੈ ਨਹੀਂ, ਇਹਨਾਂ ਨੂੰ ਨਹੀਂ ਹੈਗੀ, ਇਹਨਾਂ ਨੂੰ ਨਹੀਂ ਹੈਗੀ, ਇਹਨਾਂ ਨੂੰ ਇਦਾਂ ਹੀ ਅਸੀਂ ਕਵਾਂਗੀਆਂ ਤੇ ਫੇਰ ਹੀ ਲੱਗਣੀ ਆ, ਉਦਾਂ ਜਿਹਾ ਨਹੀਂ ਲੱਗਣੀ ਇਹਨਾਂ ਨੂੰ। ਇਹਨਾਂ ਨੇ ਤੇ ਮੂੰਹ ਹਿਲਾਉਣੇ ਆ ਕਿ ਆਹ ਚੀਜ਼ ਮੁੱਕੀ ਤੇ ਲੈ ਦਿਓ। ਇਹਦਾ ਮਤਲਬ ਇਹ ਥੋੜ੍ਹੀ ਕਿ ਅਸੀਂ ਤੁਰੇ ਰਹਿਣਾ ਫਿਰ ਦੁਕਾਨਾਂ ਤੇ।
ਹੋਰ ਸਾਡੇ ਆਪਣੇ ਖਰਚੇ ਨੀ ਮਾਣ, ਕਦੀ ਉਹ ਚੀਜ਼ ਸਾਡੀ ਮੁੱਕ ਜਾਂਦੀ, ਕਦੀ ਕੁਛ, ਤਾਂ ਆਪਾਂ ਕਿੱਥੋਂ ਲਿਆਉਣਾ ਇੰਨਾ ਕੁਛ।
ਆਹੋ। ਆਹੋ। ਆਹੋ, ਤੇ ਚੁੱਪ ਕਰਕੇ ਆਪਣੇ ਘਰ ਜਾਵੇ ਤੇ ਉੱਥੇ ਜਿੱਦਾਂ ਦਾ ਮਰਜ਼ੀ ਪਕਾ ਕੇ ਖਾਵੇ, ਸਾਡੇ ਕੋਲ ਨਹੀਂ ਦਿੱਤੇ ਜਾਂਦੇ।
ਚੱਲ ਦੀਦੀ, ਗੱਲ ਕੋਈ ਨਾ ਕੋਈ ਹੋ ਹੀ ਜਾਂਦੀ ਘਰ 'ਚ, ਇਹਨਾਂ ਨੂੰ ਇਹ ਥੋੜ੍ਹਾ ਸੀ ਕਿ ਉੱਥੇ ਹੀ ਰਹਿਣਾ ਹੁਣ, ਬੰਦਾ ਹੁਣ ਹੀ ਚੱਲ ਜੇ ਚਾਰ ਦਿਨ ਰਹਿ ਕੇ, ਫਿਰ ਕੀ ਆ।
ਆਹੋ। ਆਹੋ। ਆਹੋ, ਚੱਲ ਠੀਕ ਆ, ਮੈਂ ਜਾਵਾਂ ਕਿਤੇ ਬੂਹੇ ਨਾ ਲੱਗੀ ਹੋਵੇ।
ਆਹੋ, ਲੱਗੀ ਵੀ ਰਹਿੰਦੀ, ਉਹਦਾ ਕੋਈ ਪਤਾ ਨਹੀਂ।
ਆਹੋ ਚੱਲ ਮੈਂ ਜਾਂਦੀ।
ਚੱਲ ਹੁਣ ਇਹ ਵੀ ਚੰਗੀ ਸੂਤਰ ਆਈ ਆ, ਇਹਨੇ ਮੈਨੂੰ ਬੜਾ ਅੱਗੇ ਅੱਗੇ ਕੀਤਾ ਸੀ ਨਾ, ਬੜੀ ਅੱਗੇ ਕਰਕੇ ਤੇ ਮੈਨੂੰ ਬੁਰੀ ਬਣਾਇਆ ਸੀ, ਹੁਣ ਇਹੀ ਸਭ ਕੁਛ ਕਰੇਗੀ, ਮੈਂ ਤਾਂ ਕੁਛ ਨਹੀਂ ਬੋਲਣਾ।